ਸੇਵਾ ਸੇਵਾਦਾਰ ਕਰੇ ਨਾਲ ਨਿਮਰਤਾ ਨਿਮਾਣਾ ਬਣ, ਬੋਲ ਬੁਰੇ ਬੋਲੇ ਨਾ, ਬੋਲ ਬੁਰੇ ਬੋਲੇ ਨਾ, ਬੋਲ ਬੁਰੇ ਬੋਲੇ ਨਾ, ਬੋਲੇ ਮਿੱਠਾ ਸਿਆਣਾ ਬਣ। ਪਰਮ ਪਿਤਾ ਪਰਮਾਤਮਾ ਚਾਹੇ ਸਭ ਦਾ ਕਲਿਆਣ, ਦੀਨ ਦੁਖੀਆਂ ਦੇ ਦੁੱਖੜੇ ਦੂਰ ਕਰੇ ਹਰ ਇਨਸਾਨ। ਸੇਵਾ ਤਾਂ ਕਈ ਕਰਦੇ ਨੇ ਸੁਣ ਸੰਗਰੂਰਵੀ, ਪਰ ਕਈ ਕਰਦੇ ਨਿਸ਼ਕਾਮ, ਪਰ ਕਈ ਕਰਦੇ ਨਿਸ਼ਕਾਮ, ਪਰ ਲੈਣਾ ਕਈ ਚਾਹੁੰਦੇ ਨੇ ਬਿਨ।